ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖਾਂ ਦਾ ਬਚਨ ਹੈ, ਜਦੋਂ ਗੁਰੂ ਪੀਰ ਸੇਵਕ ਨੂੰ ਕੋਈ ਬਚਨ ਕਰਨ ਤਾਂ ਉਸ ਨੂੰ ਸੱਤ ਕਰਕੇ ਮੰਨਣਾ ਚਾਹੀਦਾ ਹੈ। ਫਿਰ ਸਿੱਖ ਦਾ ਗੁਰੂ ਦੇ ਨਾਲ ਪ੍ਰੇਮ ਪਤਾ ਲੱਗਦਾ ਹੈ।
ਇੱਕ ਜ਼ਰੂਰੀ ਬੇਨਤੀ, ਜੋ ਵੀ ਗਿਆਨ, ਜੋ ਵੀ ਸਾਖੀਆਂ, ਜੋ ਵੀ ਵੀਡੀਓਜ਼ ਆਪ ਜੀ ਦੇ ਨਾਲ ਸ਼ੇਅਰ ਕੀਤੇ ਜਾਂਦੇ ਹਨ, ਉਹ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ, ਗੁਰਮੁਖ ਪਿਆਰਿਆਂ ਪਾਸੋਂ ਸਰਵਣ ਕੀਤਾ ਹੋਇਆ ਗਿਆਨ ਹੈ ਜਾਂ ਕਿਤਾਬਾਂ ਵਿੱਚੋਂ ਪੜ੍ਹਿਆ ਹੋਇਆ ਗਿਆਨ ਹੈ। ਹਾਂ, ਕੋਸ਼ਿਸ਼ ਇਹੀ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਗੁਰੂ ਸਾਹਿਬਾਂ ਦੇ ਆਦਰ ਸਨਮਾਨ ਤੇ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਗਿਆਨ ਸਾਂਝਾ ਕੀਤਾ ਜਾਵੇ।
ਇੱਕ ਵਾਰ ਦਾ ਜ਼ਿਕਰ ਹੈ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਅਤੇ ਗੁਰੂ ਨਾਨਕ ਪਾਤਸ਼ਾਹ ਤੁਰੇ ਜਾ ਰਹੇ ਹਨ। ਤੁਰੇ ਜਾਂਦਿਆਂ ਜਾਂਦਿਆਂ ਭਾਈ ਮਰਦਾਨਾ ਜੀ ਨੂੰ ਇੱਕ ਪਿੰਡ ਨਜ਼ਰ ਆਇਆ। ਭਾਈ ਮਰਦਾਨਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਗੁਰੂ ਜੀ ਮੈਨੂੰ ਆਗਿਆ ਦੇ ਦਿਓ, ਆਹ ਸਾਹਮਣੇ ਜੋ ਪਿੰਡ ਨਜ਼ਰ ਆ ਰਿਹਾ ਹੈ, ਮੈਂ ਉੱਥੇ ਜਾ ਕੇ ਕੁਝ ਛਕ ਆਉਂਦਾ ਹਾਂ। ਗੁਰੂ ਨਾਨਕ ਪਾਤਸ਼ਾਹ ਬਚਨ ਕਰਨ ਲੱਗੇ, ਨਹੀਂ ਮਰਦਾਨਿਆ, ਇਸ ਪਿੰਡ ਵਿੱਚ ਭੂਤਨੀਆਂ ਰਹਿੰਦੀਆਂ ਹਨ, ਇੱਥੇ ਨਹੀਂ ਜਾਣਾ। ਹੁਣ ਭਾਈ ਮਰਦਾਨਾ ਜੀ ਜ਼ਿੱਦ ਕਰਨ ਲੱਗੇ ਕਿ ਬਾਬਾ ਜੀ ਸੱਤ ਦਿਨ ਹੋ ਗਏ ਹਨ, ਕੁਝ ਖਾਧਾ ਨਹੀਂ ਹੈ, ਹੁਣ ਤਾਂ ਬਿਲਕੁਲ ਹੀ ਤੁਰਨ ਦੀ ਹਿੰਮਤ ਨਹੀਂ ਹੈ। ਤੁਸੀਂ ਤਾਂ ਹਰੇਕ ਪਿੰਡ ਵਿੱਚ ਹੀ ਜਾਣ ਤੋਂ ਰੋਕ ਦਿੰਦੇ ਹੋ। ਕਦੇ ਕਹਿੰਦੇ ਹੋ ਇਸ ਪਿੰਡ ਵਿੱਚ ਜਾਦੂਗਰ ਰਹਿੰਦੇ ਹਨ, ਕਦੇ ਕਹਿ ਦਿੰਦੇ ਹੋ ਇਸ ਪਿੰਡ ਵਿੱਚ ਭੂਤ ਪ੍ਰੇਤ ਰਹਿੰਦੇ ਹਨ। ਬਾਬਾ, ਤੈਨੂੰ ਤਾਂ ਭੁੱਖ ਲੱਗਦੀ ਹੀ ਨਹੀਂ ਹੈ, ਪਰ ਮੇਰੀ ਤਾਂ ਭੁੱਖ ਨਾਲ ਜਾਨ ਨਿਕਲੀ ਜਾ ਰਹੀ ਹੈ। ਹੁਣ ਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ ਥੋੜ੍ਹਾ ਜਿਹਾ ਹੋਰ ਅੱਗੇ ਚੱਲ, ਨਾਲੇ ਉੱਥੇ ਰਾਤ ਕੱਟ ਲਵਾਂਗੇ, ਨਾਲੇ ਉੱਥੇ ਤੈਨੂੰ ਕੁਝ ਛਕਣ ਲਈ ਵੀ ਮਿਲ ਜਾਵੇਗਾ। ਪਰ ਭਾਈ ਮਰਦਾਨਾ ਜੀ ਨੇ ਹੁਣ ਭਾਈ ਬਾਲਾ ਜੀ ਕੋਲ ਰਬਾਬ ਰੱਖ ਦਿੱਤੀ ਤੇ ਕਹਿਣ ਲੱਗੇ, ਆਹ ਪਈ ਹੈ ਤੇਰੀ ਰਬਾਬ ਬਾਬਾ, ਮੈਂ ਤਾਂ ਚੱਲਿਆ ਪਿੰਡ ਵਿੱਚ ਪ੍ਰਸ਼ਾਦਾ ਛਕਣ। ਇੰਨਾ ਕਹਿ ਕੇ ਭਾਈ ਮਰਦਾਨਾ ਜੀ ਪਿੰਡ ਵੱਲ ਨੂੰ ਤੁਰ ਪਏ। ਇੱਥੇ ਇੱਕ ਵਿਚਾਰਨ ਵਾਲੀ ਗੱਲ ਹੈ ਕਿ ਭਾਈ ਮਰਦਾਨਾ ਜੀ ਅਤੇ ਗੁਰੂ ਨਾਨਕ ਪਾਤਸ਼ਾਹ ਧੁਰ ਦਰਗਾਹ ਦੇ ਵਿੱਚੋਂ ਆਏ ਸਨ। ਇੱਥੇ ਕੋਈ ਐ ਨਾ ਕਹੇ ਵੀ ਭਾਈ ਮਰਦਾਨਾ ਜੀ ਜਿੱਦੇ, ਇਹ ਤਾਂ ਸਾਡੇ ਵਾਸਤੇ, ਆਉਣ ਵਾਲੇ ਸਮਾਜ ਦੇ ਵਾਸਤੇ ਸਾਖੀ ਤਿਆਰ ਕਰਨੀ ਸੀ, ਇੱਕ ਸਿੱਖਿਆ ਦੇਣੀ ਸੀ। ਗੁਰੂ ਜੀ ਤਾਂ ਚੋਜ ਕਰ ਰਹੇ ਹਨ, ਜਿਵੇਂ ਬਾਬਾ ਜੀ ਕਰਵਾ ਰਹੇ ਹਨ ਉੱਦਾਂ ਹੀ ਭਾਈ ਮਰਦਾਨਾ ਜੀ ਕਰ ਰਹੇ ਹਨ। ਜਿਸ ਸਮੇਂ ਭਾਈ ਮਰਦਾਨਾ ਜੀ ਪਿੰਡ ਦੇ ਅੰਦਰ ਵੜੇ ਤਾਂ ਉੱਥੇ ਤਿੰਨ ਚਾਰ ਲੜਕੀਆਂ ਖੜੀਆਂ ਸਨ। ਭਾਈ ਮਰਦਾਨਾ ਜੀ ਨੇ ਪ੍ਰਸ਼ਾਦੇ ਦੀ ਮੰਗ ਕੀਤੀ।
ਉਹਨਾਂ ਵਿੱਚੋਂ ਇੱਕ ਲੜਕੀ ਨੇ ਮਰਦਾਨਾ ਜੀ ਉੱਪਰ ਮੁੱਠੀ ਭਰ ਕੇ ਸਵਾਹ ਦੀ ਪਾ ਦਿੱਤੀ ਅਤੇ ਇੱਕ ਮੰਤਰ ਵੀ ਪੜ੍ਹ ਦਿੱਤਾ। ਜਿਸ ਸਮੇਂ ਉਸ ਲੜਕੀ ਨੇ ਮੰਤਰ ਪੜ੍ਹਿਆ ਤਾਂ ਉਸ ਮੰਤਰ ਦਾ ਭਾਈ ਮਰਦਾਨਾ ਜੀ ਉੱਪਰ ਅਸਰ ਹੋਇਆ। ਹੁਣ ਉਹਨਾਂ ਦਾ ਸਰੀਰ ਬੱਕਰੇ ਦਾ ਬਣ ਚੁੱਕਾ ਸੀ। ਉਹਨਾਂ ਨੇ ਲਿਜਾ ਕੇ ਇੱਕ ਕਮਰੇ ਵਿੱਚ ਉਹਨਾਂ ਨੂੰ ਬੰਨ੍ਹ ਦਿੱਤਾ। ਹੁਣ ਭਾਈ ਮਰਦਾਨਾ ਜੀ ਬਹੁਤ ਹੀ ਹੈਰਾਨ ਹੋਏ ਅਤੇ ਸੋਚਣ ਲੱਗ ਗਏ ਕਿ ਇਹ ਕੀ ਗੱਲ ਬਣ ਗਈ। ਗੁਰੂ ਨਾਨਕ ਪਾਤਸ਼ਾਹ ਦਾ ਬਚਨ ਯਾਦ ਕਰਕੇ ਪਛਤਾਉਣ ਲੱਗੇ ਕਿ ਬਾਬਾ ਜੀ ਸਹੀ ਕਹਿੰਦੇ ਸਨ। ਹੁਣ ਭਾਈ ਮਰਦਾਨਾ ਜੀ ਸੋਚਣ ਲੱਗੇ ਕਿ ਇਹਨਾਂ ਭੂਤਨੀਆਂ ਨੇ ਤਾਂ ਬਹੁਤ ਮਾੜੀ ਕੀਤੀ। ਹੁਣ ਨਾ ਤਾਂ ਮੈਂ ਕੁਝ ਬੋਲ ਸਕਦਾ ਹਾਂ, ਨਾ ਹੀ ਇੱਥੋਂ ਦੀ ਬਾਹਰ ਜਾ ਸਕਦਾ ਹਾਂ, ਨਾ ਹੀ ਕਿਸੇ ਹੱਥ ਸੁਨੇਹਾ ਭੇਜ ਸਕਦਾ ਹਾਂ। ਫਿਰ ਭਾਈ ਮਰਦਾਨਾ ਜੀ ਅਰਦਾਸ ਕਰਨ ਲੱਗੇ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਉਧਰ ਭਾਈ ਮਰਦਾਨਾ ਜੀ ਅਰਦਾਸ ਕਰ ਰਹੇ ਹਨ, ਇੱਧਰ ਘਟ ਘਟ ਕੇ ਅੰਤਰ ਕੀ ਜਾਣਨ ਵਾਲੇ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਚੱਲ ਭਾਈ ਬਾਲਿਆ, ਮਰਦਾਨਾ ਅਰਦਾਸਾਂ ਕਰਦਾ ਪਿਆ ਹੈ, ਚੱਲ ਉਸ ਨੂੰ ਲੈ ਕੇ ਆਈਏ। ਹੁਣ ਭਾਈ ਬਾਲਾ ਜੀ ਕੁਝ ਕੁ ਮੁਸਕਰਾਏ ਅਤੇ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਮਰਦਾਨਾ ਜੀ ਨੇ ਆਪ ਦਾ ਬਚਨ ਨਹੀਂ ਮੰਨਿਆ। ਹੁਣ ਉਹਨਾਂ ਨੂੰ ਚਾਰ ਪੰਜ ਦਿਨ ਇੱਥੇ ਹੀ ਰਹਿਣ ਦਿੰਨੇ ਹਾਂ, ਫਿਰ ਲੈ ਕੇ ਆਵਾਂਗੇ। ਹੁਣ ਗੁਰੂ ਸਾਹਿਬ ਮੁਸਕਰਾਏ ਤੇ ਬਚਨ ਕਰਨ ਲੱਗੇ, ਭਾਈ ਬਾਲਿਆ, ਤੂੰ ਤਾਂ ਬਹੁਤ ਭੋਲੀਆਂ ਗੱਲਾਂ ਕਰਦਾ ਹੈ। ਸਾਡਾ ਤਾਂ ਭਾਈ ਮਰਦਾਨੇ ਦੇ ਕੀਰਤਨ ਤੋਂ ਬਿਨਾਂ ਇੱਕ ਦਿਨ ਵੀ ਨਹੀਂ ਸਰਦਾ। ਅਸੀਂ ਚਾਰ ਪੰਜ ਦਿਨ ਉਸ ਤੋਂ ਬਿਨਾਂ ਕਿਸ ਤਰ੍ਹਾਂ ਸਾਰਾਂਗੇ? ਇਸ ਕਰਕੇ ਤਾਂ ਜਦੋਂ ਅਸੀਂ ਨਿਰੰਕਾਰ ਦੇ ਦੇਸ਼ ਜਾਂਦੇ ਹਾਂ ਤਾਂ ਉਸ ਨੂੰ ਨਾਲ ਨਹੀਂ ਲੈ ਕੇ ਜਾਂਦੇ। ਭਾਈ ਬਾਲਾ ਜੀ ਕਹਿੰਦੇ, ਜੀ ਸਮਝ ਨਹੀਂ ਆਈ। ਹੁਣ ਗੁਰੂ ਜੀ ਦੱਸਣ ਲੱਗੇ, ਇੱਕ ਵਾਰ ਅਸੀਂ ਨਿਰੰਕਾਰ ਦੇ ਦੇਸ਼ ਜਾਣਾ ਸੀ। ਅਸੀਂ ਭਾਈ ਮਰਦਾਨੇ ਨੂੰ ਕਿਹਾ, ਤੁਸੀਂ ਧਰੂ ਪਾਸ ਰੁਕੋ, ਅਸੀਂ ਆਉਂਦੇ ਹਾਂ। ਇਸ ਗੱਲ ਤੇ ਮਰਦਾਨਾ ਨਾਰਾਜ਼ ਹੋ ਗਿਆ ਅਤੇ ਸਾਨੂੰ ਕਹਿਣ ਲੱਗਾ, ਬਾਬਾ, ਜਿਸ ਸਮੇਂ ਕੌਡੇ ਰਾਖਸ਼ ਕੋਲ ਜਾਣਾ ਹੁੰਦਾ ਹੈ ਉਸ ਸਮੇਂ ਮਰਦਾਨਾ ਮੂਹਰੇ, ਜਿਸ ਸਮੇਂ ਸੱਜਣ ਵਰਗੇ ਠੱਗ ਕੋਲ ਜਾਣਾ ਹੁੰਦਾ ਹੈ ਉਸ ਵੇਲੇ ਵੀ ਮਰਦਾਨਾ ਮੂਹਰੇ। ਹੁਣ ਜਦੋਂ ਨਿਰੰਕਾਰ ਕੋਲੇ ਜਾਣਾ ਹੈ ਤਾਂ ਉਦੋਂ ਤੂੰ ਧਰੂ ਕੋਲੇ ਰੁਕ ਜਾ। ਗੁਰੂ ਨਾਨਕ ਪਾਤਸ਼ਾਹ ਪ੍ਰੇਮ ਨਾਲ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ, ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੇ ਤੂੰ ਸਾਡੇ ਨਾਲ ਜਾਣਾ ਚਾਹੁੰਦਾ ਹੈ, ਤੂੰ ਚੱਲ, ਪਰ ਉੱਥੇ ਜਾ ਕੇ ਨਿਰੰਕਾਰ ਨੇ ਤੇਰਾ ਕੀਰਤਨ ਸੁਣ ਕੇ ਇਹ ਬਚਨ ਕਰ ਦੇਣੇ ਹਨ ਕਿ ਸਾਨੂੰ ਮਰਦਾਨੇ ਦਾ ਕੀਰਤਨ ਬਹੁਤ ਚੰਗਾ ਲੱਗਿਆ ਹੈ, ਤੁਸੀਂ ਇਸ ਨੂੰ ਇੱਥੇ ਹੀ ਛੱਡ ਜਾਓ, ਫਿਰ ਅਸੀਂ ਤਾਂ ਸੱਤ ਬਚਨ ਕਹਿ ਕੇ ਤੈਨੂੰ ਉੱਥੇ ਹੀ ਛੱਡ ਆਉਣਾ ਹੈ। ਫਿਰ ਤੂੰ ਹੀ ਆਖਣਾ ਹੈ ਵੀ ਮੈਨੂੰ ਮੇਰੀ ਘਰਵਾਲੀ ਤੇ ਬੱਚਿਆਂ ਦੀ ਯਾਦ ਆਉਂਦੀ ਹੈ। ਹੁਣ ਤੂੰ ਦੇਖ ਲੈ, ਜੇ ਤੇਰਾ ਮਨ ਮੰਨਦਾ ਹੈ ਤਾਂ ਚੱਲ ਸਾਡੇ ਨਾਲ। ਇਹ ਬਚਨ ਸੁਣ ਕੇ ਭਾਈ ਮਰਦਾਨਾ ਜੀ ਕਹਿਣ ਲੱਗੇ, ਚੰਗਾ ਬਾਬਾ, ਜਿਵੇਂ ਤੇਰੀ ਰਜ਼ਾ, ਤੂੰ ਇਕੱਲਾ ਹੀ ਜਾਇਆ। ਸੋ ਭਾਈ ਮਰਦਾਨਾ ਜੀ ਦੀ ਕਮਾਈ ਵੀ ਧੰਨ ਹੀ ਹੈ, ਜਿਸ ਨੂੰ ਨਿਰੰਕਾਰ ਵੀ ਲੋਚਦੇ ਹਨ। ਗੁਰੂ ਨਾਨਕ ਪਾਤਸ਼ਾਹ ਨੇ ਇਹ ਬਚਨ ਭਾਈ ਬਾਲਾ ਜੀ ਨੂੰ ਸੁਣਾ ਕੇ ਹੁਣ ਕਿਹਾ ਕਿ ਚੱਲ ਭਾਈ ਬਾਲਿਆ, ਮਰਦਾਨੇ ਨੂੰ ਲੈ ਕੇ ਆਈਏ। ਜਿਸ ਸਮੇਂ ਭਾਈ ਬਾਲਾ ਜੀ ਅਤੇ ਗੁਰੂ ਸਾਹਿਬ ਉਸ ਨਗਰ ਵਿੱਚ ਗਏ ਤਾਂ ਉਹਨਾਂ ਭੂਤਨੀਆਂ ਨੇ ਬਾਬਾ ਜੀ ਵੱਲ ਵੀ Jantar Mantar ਕਰਨੇ ਸ਼ੁਰੂ ਕੀਤੇ। ਕਿਸੇ ਨੇ ਸਵਾਹ ਉੱਪਰ ਸੁੱਟੀ, ਕਿਸੇ ਨੇ ਕੁਝ ਕੀਤਾ, ਕਿਸੇ ਨੇ ਕੁਝ ਕੀਤਾ, ਪਰ ਬਾਬਾ ਜੀ ਉੱਪਰ ਤਾਂ ਕਿਸੇ ਚੀਜ਼ ਦਾ ਅਸਰ ਹੋਣਾ ਹੀ ਕੀ ਸੀ। ਹੁਣ ਉਹਨਾਂ ਸਾਰੀਆਂ ਭੂਤਨੀਆਂ ਦੀ ਲੀਡਰ ਵੀ ਆ ਗਈ, ਉਸਨੇ ਵੀ ਆਪਣੀ ਪੂਰੀ ਵਾਹ ਲਾ ਦਿੱਤੀ। ਆਖਰ ਉਹ ਵੀ ਥੱਕ ਕੇ ਬੈਠ ਗਈ। ਹੁਣ ਗੁਰੂ ਜੀ ਨੇ ਉਹਨਾਂ ਉੱਪਰ ਐਸੀ ਦ੍ਰਿਸ਼ਟੀ ਪਾਈ ਕਿ ਉਹਨਾਂ ਵਿੱਚੋਂ ਕੋਈ ਕੁੱਤੀ ਬਣ ਗਈ, ਕੋਈ ਗਧੀ ਬਣ ਗਈ, ਕੋਈ ਕੁਝ ਤੇ ਕੋਈ ਕੁਝ। ਜਦੋਂ ਭੂਤਨੀਆਂ ਦੀ ਲੀਡਰ ਨੇ ਦੇਖਿਆ ਕਿ ਇਹ ਕੋਈ ਆਮ ਪੁਰਸ਼ ਨਹੀਂ ਹੈ, ਕੋਈ ਕਮਾਈ ਵਾਲਾ ਪੁਰਸ਼ ਹੈ ਜਿਸ ਤੇ ਸਾਡਾ Jadu Tona ਨਹੀਂ ਚੱਲ ਰਿਹਾ, ਤਾਂ ਉਹ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਈ ਅਤੇ ਕਹਿਣ ਲੱਗੀ, ਸਾਡੀ ਭੁੱਲ ਬਖਸ਼ ਦਿਓ, ਸਾਨੂੰ ਮਾਫ ਕਰ ਦਿਓ। ਗੁਰੂ ਜੀ ਉਹਨਾਂ ਨੂੰ ਬਚਨ ਕਰਨ ਲੱਗੇ, ਇਹ ਬਹੁਤ ਮਾੜੀ ਗੱਲ ਹੈ, ਕੋਈ ਤੁਹਾਡੇ ਨਗਰ ਵਿੱਚ ਆਉਂਦਾ ਹੈ ਤਾਂ ਤੁਸੀਂ ਉਸ ਨੂੰ ਬੱਕਰਾ ਬਣਾ ਦਿੰਦੇ ਹੋ, ਖੋਤਾ ਬਣਾ ਦਿੰਦੇ ਹੋ, ਕੁਝ ਹੋਰ ਬਣਾ ਦਿੰਦੇ ਹੋ ਤੇ ਆਪਣਾ ਕੰਮ ਲੈਣਾ ਸ਼ੁਰੂ ਕਰ ਦਿੰਦੇ ਹੋ। ਕਿਸੇ ਨਾਲ ਵੀ ਐਸਾ ਸਲੂਕ ਨਹੀਂ ਕਰਨਾ ਚਾਹੀਦਾ। ਫਿਰ ਉਹ ਗੁਰੂ ਜੀ ਕੋਲੋਂ ਮਾਫੀ ਮੰਗਣ ਲੱਗੀ ਤੇ ਕਿਹਾ, ਜੀ ਪਿਛਲੀ ਭੁੱਲ ਮਾਫ ਕਰ ਦਿਓ ਤੇ ਅੱਗੇ ਨੂੰ ਸਾਨੂੰ ਸੋਝੀ ਬਖਸ਼ ਦਿਓ। ਹੁਣ ਗੁਰੂ ਜੀ ਨੇ ਉਹਨਾਂ ਨੂੰ ਬਚਨ ਕੀਤਾ, ਇਸ ਨਗਰ ਵਿੱਚ ਤੁਸੀਂ ਧਾਰਮਿਕ ਸਥਾਨ ਬਣਾਓ, ਦੋਹੀਂ ਟਾਈਮ ਸਤਸੰਗ ਕਰੋ ਤੇ ਫਿਰ ਸਾਰਿਆਂ ਤੇ ਮਿਹਰ ਭਰੀ ਦ੍ਰਿਸ਼ਟੀ ਕੀਤੀ। ਹੁਣ ਉਹ ਸਾਰੀਆਂ ਜਾਨਵਰਾਂ ਤੋਂ ਆਪਣੇ ਪੁਰਾਣੇ ਰੂਪ ਵਿੱਚ, ਅਸਲ ਰੂਪ ਵਿੱਚ ਵਾਪਸ ਆ ਗਈਆਂ। ਹੁਣ ਗੁਰੂ ਜੀ ਕਹਿੰਦੇ, ਲਿਆਓ ਸਾਡੇ ਸੰਤ ਨੂੰ। ਉਹਨਾਂ ਨੇ ਅੰਦਰੋਂ ਭਾਈ ਮਰਦਾਨਾ ਜੀ ਨੂੰ ਕਿੱਲੀ ਨਾਲੋਂ ਖੋਲ੍ਹ ਕੇ ਲੈ ਕੇ ਆਂਦਾ। ਪਾਤਸ਼ਾਹ ਨੇ ਭਾਈ ਬਾਲਾ ਜੀ ਨੂੰ ਬਚਨ ਕੀਤਾ, ਬਾਲਿਆ, ਇਸ ਦੇ ਗਲ ਦਾ ਧਾਗਾ ਤੋੜ ਦੇ। ਜਦੋਂ ਭਾਈ ਬਾਲਾ ਜੀ ਨੇ ਧਾਗਾ ਤੋੜਿਆ ਤਾਂ ਭਾਈ ਮਰਦਾਨਾ ਜੀ ਵਾਪਸ ਆਪਣੇ ਰੂਪ ਵਿੱਚ ਆ ਗਏ।
ਜਦੋਂ ਗੁਰੂ ਜੀ ਉੱਥੋਂ ਤੁਰਨ ਲੱਗੇ ਤਾਂ ਭੂਤਨੀਆਂ ਨੇ ਬੇਨਤੀ ਕੀਤੀ, ਜੀ ਇੱਥੇ ਕੁਝ ਸਮਾਂ ਹੋਰ ਰੁਕੋ ਤੇ ਸਾਨੂੰ ਸੇਵਾ ਬਖਸ਼ੋ। ਗੁਰੂ ਜੀ ਬਚਨ ਕਰਨ ਲੱਗੇ, ਤੁਹਾਨੂੰ ਬਚਨ ਕਰ ਦਿੱਤਾ ਹੈ, ਤੁਸੀਂ ਉਹ ਬਚਨ ਮੰਨੋ। ਫਿਰ ਜਦੋਂ ਤੁਸੀਂ ਅਰਦਾਸਾਂ ਕਰੋਗੇ ਤਾਂ ਅਸੀਂ ਫਿਰ ਵਾਪਸ ਆਵਾਂਗੇ। ਜਦੋਂ ਗੁਰੂ ਜੀ ਤੇ ਭਾਈ ਮਰਦਾਨਾ ਜੀ ਉੱਥੋਂ ਤੁਰੇ ਤਾਂ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਬਾਬਾ ਮੇਰੇ ਮਨ ਅੰਦਰ ਇੱਕ ਫੁਰਨਾ ਬਣ ਗਿਆ ਹੈ। ਗੁਰੂ ਜੀ ਕਹਿੰਦੇ, ਦੱਸ ਮਰਦਾਨਿਆ। ਭਾਈ ਮਰਦਾਨਾ ਜੀ ਬੇਨਤੀ ਕਰਨ ਲੱਗੇ, ਬਾਬਾ ਮੈਂ ਤਾਂ ਹਰ ਸਮੇਂ ਤੇਰੇ ਨਾਲ ਕੀਰਤਨ ਕਰਦਾ ਹਾਂ, ਹਰ ਸਮੇਂ ਬਾਣੀ ਪੜ੍ਹਦਾ ਹਾਂ, ਫਿਰ ਮੇਰੇ ਤੇ Jantar Mantar ਨੇ ਕਿਸ ਤਰ੍ਹਾਂ ਅਸਰ ਕੀਤਾ? ਇਸ ਤਰ੍ਹਾਂ ਤਾਂ ਹੋਰ ਲੋਕ ਵੀ ਬਾਣੀ ਤੇ ਸ਼ੰਕਾ ਕਰਨਗੇ। ਫਿਰ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਸਮੱਤ ਬਖਸ਼ਣ ਲੱਗੇ। ਸੁਣ ਭਾਈ ਮਰਦਾਨਿਆ, ਜਿਸ ਸਮੇਂ ਸ਼੍ਰੀ ਰਾਮਚੰਦਰ ਜੀ ਚੌਦਾਂ ਸਾਲ ਦੇ ਬਨਵਾਸ ਤੇ ਗਏ ਸਨ ਤਾਂ ਉਸ ਸਮੇਂ ਸੀਤਾ ਮਾਤਾ ਨੇ ਇੱਕ ਹਿਰਨ ਨੂੰ ਦੇਖ ਕੇ ਕਿਹਾ ਕਿ ਮੈਂ ਵਣ ਵਿੱਚ ਇਕੱਲੀ ਰਹਿੰਦੀ ਹਾਂ, ਇਸ ਹਿਰਨ ਨਾਲ ਮੇਰਾ ਮਨ ਬਹਿਲ ਜਾਇਆ ਕਰੇਗਾ, ਤੁਸੀਂ ਹਿਰਨ ਨੂੰ ਲੈ ਕੇ ਆਓ। ਸ਼੍ਰੀ ਰਾਮਚੰਦਰ ਜੀ ਉਸ ਹਿਰਨ ਦੇ ਮਗਰ ਚਲੇ ਗਏ ਤੇ ਸੀਤਾ ਦੇ ਪਹਿਰੇ ਤੇ ਲਕਸ਼ਮਣ ਨੂੰ ਬਿਠਾ ਗਏ। ਪਰ ਜਿਸ ਸਮੇਂ ਸ਼੍ਰੀ ਰਾਮ ਜੀ ਦੀ ਆਵਾਜ਼ ਆਈ ਕਿ ਲਕਸ਼ਮਣ ਮੈਨੂੰ ਤੇਰੀ ਲੋੜ ਹੈ, ਤਾਂ ਸੀਤਾ ਮਾਤਾ ਨੇ ਲਕਸ਼ਮਣ ਨੂੰ ਜਾਣ ਲਈ ਕਿਹਾ, ਪਰ ਲਕਸ਼ਮਣ ਨੇ ਕਿਹਾ ਕਿ ਮੇਰਾ ਜਾਣਾ ਨਹੀਂ ਬਣਦਾ। ਪਰ ਸੀਤਾ ਮਾਤਾ ਨੇ ਜ਼ਬਰਦਸਤੀ ਲਕਸ਼ਮਣ ਨੂੰ ਭੇਜਿਆ ਤਾਂ ਜਾਂਦੇ ਹੋਏ ਲਕਸ਼ਮਣ ਨੇ ਇੱਕ ਲਕੀਰ ਖਿੱਚੀ ਤੇ ਸੀਤਾ ਮਾਤਾ ਨੂੰ ਕਿਹਾ ਕਿ ਇਸ ਲਕੀਰ ਨੂੰ ਨਹੀਂ ਟੱਪਣਾ। ਜਿਸ ਸਮੇਂ ਲਕਸ਼ਮਣ ਚਲਾ ਗਿਆ ਤਾਂ ਰਾਵਣ ਸਾਧ ਦਾ ਰੂਪ ਧਾਰ ਕੇ ਸੀਤਾ ਕੋਲ ਆ ਗਿਆ ਅਤੇ ਸੀਤਾ ਨੂੰ ਲਕੀਰ ਤੋਂ ਬਾਹਰ ਆ ਕੇ ਭਿੱਖਿਆ ਪਾਉਣ ਲਈ ਕਿਹਾ। ਸੀਤਾ ਮਾਤਾ ਨੇ ਉਸ ਨੂੰ ਲਕੀਰ ਦੇ ਅੰਦਰ ਆਉਣ ਲਈ ਕਿਹਾ। ਉਸਨੇ ਜਵਾਬ ਦੇ ਦਿੱਤਾ ਕਿ ਮੈਂ ਲਕੀਰ ਤੋਂ ਅੰਦਰ ਨਹੀਂ ਆ ਸਕਦਾ। ਸੀਤਾ ਨੇ ਕਿਹਾ ਕਿ ਮੈਂ ਲਕੀਰ ਤੋਂ ਬਾਹਰ ਨਹੀਂ ਆ ਸਕਦੀ। ਤਾਂ ਸਾਧੂ ਨੇ ਕ੍ਰੋਧ ਵਿੱਚ ਆ ਕੇ ਕਿਹਾ, ਜਿਸ ਘਰ ਵਿੱਚੋਂ ਸਾਧੂ ਨੂੰ ਭਿੱਖਿਆ ਨਹੀਂ ਮਿਲਦੀ ਨਾ, ਫਿਰ ਉਸ ਸਾਧੂ ਦਾ ਭਾਰੀ ਸ਼ਰਾਪ ਲੱਗਦਾ ਹੈ। ਫਿਰ ਸੀਤਾ ਮਾਤਾ ਨੇ ਸਾਧੂ ਦੇ ਸ਼ਰਾਪ ਦੇ ਡਰ ਕਾਰਨ ਜਦੋਂ ਲਕੀਰ ਟੱਪੀ ਤਾਂ ਰਾਵਣ ਉਸ ਨੂੰ ਚੁੱਕ ਕੇ ਲੈ ਗਿਆ। ਉਸ ਸਮੇਂ ਸੀਤਾ ਮਾਤਾ ਸਾਧੂ ਦੇ ਸ਼ਰਾਪ ਤੋਂ ਤਾਂ ਡਰ ਗਈ, ਪਰ ਉਸਨੇ ਇਹ ਨਹੀਂ ਸੋਚਿਆ ਕਿ ਜਿਸ ਲਕੀਰ ਨੂੰ ਸਾਧੂ ਨਹੀਂ ਟੱਪ ਸਕਿਆ, ਉਸ ਲਕੀਰ ਨੂੰ ਸਾਧੂ ਦਾ ਸ਼ਰਾਪ ਕਿਸ ਤਰ੍ਹਾਂ ਟੱਪ ਸਕੇਗਾ। ਇਸ ਤਰ੍ਹਾਂ ਭਾਈ ਮਰਦਾਨਿਆਂ, ਗੁਰੂ ਦਾ ਬਚਨ ਹੀ ਸਿੱਖ ਲਈ ਲਕੀਰ ਹੈ। ਜੋ ਗੁਰੂ ਦੇ ਬਚਨ ਨੂੰ ਮੰਨ ਕੇ ਲਕੀਰ ਅੰਦਰ ਰਹੇਗਾ, ਉਸ ਉੱਪਰ ਕਿਸੇ ਤਰ੍ਹਾਂ ਦਾ Jadu Tona ਕੁਝ ਅਸਰ ਨਹੀਂ ਕਰ ਪਾਵੇਗਾ। ਪਰ ਜੋ ਗੁਰੂ ਕਾ ਸਿੱਖ ਗੁਰੂ ਦੇ ਹੁਕਮ ਤੋਂ ਬਾਹਰ ਜਾਵੇਗਾ, ਉਹ ਦੁੱਖ ਪਾਵੇਗਾ। ਇਸੇ ਕਾਰਨ ਅੱਜ ਅਸੀਂ ਗੁਰੂ ਸਾਹਿਬਾਂ ਦੇ ਹੁਕਮ ਤੇ ਪੂਰਾ ਪਹਿਰਾ ਨਾ ਦੇ ਕੇ ਆਪਣੇ ਜੀਵਨ ਵਿੱਚ ਦੁੱਖ ਪਾਉਂਦੇ ਹਾਂ। ਸੋ ਗੁਰੂ ਦੇ ਹੁਕਮ ਅੰਦਰ ਰਹਿਣਾ ਹੀ ਸਿੱਖ ਦਾ ਧਰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।